ਦੋਸਤੋ, ਇਹ ਹੈ deewan todar mall ਜੀ ਦੀ ਜਹਾਜ਼ ਹਵੇਲੀ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦਣ ਵਾਲੇ deewan todar mall ਜੀ ਤੇ ਉਹਨਾਂ ਦੀ ਜਿਹੜੀ ਪੁਰਾਤਨ ਹਵੇਲੀ ਹੈ, ਬਿਲਕੁਲ ਜਿਹੜੀ ਸਮੁੰਦਰੀ ਜਹਾਜ਼ ਦੇ ਵਾਂਗੂ ਇਹਦਾ ਜਿਹੜਾ ਨਕਸ਼ਾ ਬਣਾਇਆ ਹੋਇਆ ਹੈਗਾ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਖਾਂ sirhind ਨੇ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਸੀ, ਤਾਂ ਉਹਨਾਂ ਦੇ ਅੰਤਿਮ ਸੰਸਕਾਰ ਵਾਸਤੇ ਆਪਣਾ ਸਭ ਕੁਝ ਵਾਰ ਦਿੱਤਾ ਸੀ ਉਹ ਜਗ੍ਹਾ ਖਰੀਦਣ ਵਾਸਤੇ deewan todar mall ਜੀ ਨੇ। ਤੇ ਹੁਣ ਦੁਬਾਰੇ ਜਿਹੜੀ ਇਸ ਦੀ ਉਸਾਰੀ ਸ਼ੁਰੂ ਹੋ ਗਈ ਹੈ, ਤੁਸੀਂ ਵੇਖ ਲਓ। ਤੇ ਅੰਦਰੋਂ ਵੀ ਜਿਹੜੀ ਸਾਰੀ ਘੁੰਮ ਫਿਰ ਕੇ ਵਿਖਾਵਾਂਗੇ। ਪਹਿਲਾਂ ਤਾਂ ਜਿਹੜੀ ਮਿੱਟੀ ਕਾਫੀ ਉੱਚੇ ਚੜ੍ਹੀ ਹੋਈ ਸੀ ਤੇ ਹੁਣ ਕਾਫੀ ਜਿਹੜੀ ਵਿੱਚੋਂ ਹਵੇਲੀ ਪੱਟੀ ਗਈ ਹੈ। ਤੇ ਆਲੇ ਦੁਆਲੇ ਤੁਸੀਂ ਵੇਖ ਲਓ। ਤੇ ਇੱਧਰ ਜਿਹੜਾ ਕੰਮ ਚੱਲ ਰਿਹਾ ਹੈਗਾ ਹਵੇਲੀ ਦਾ, ਕਿੱਥੇ ਕੀ ਸੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਹਵੇਲੀ ਦੇ ਅੰਦਰ ਚੱਲਾਂਗੇ, ਕਿੱਥੇ ਕੀ, ਕਿੱਥੇ ਰਸੋਈ ਹੁੰਦੀ ਸੀ, ਕਿੱਥੇ ਨਾ ਰੂਮ, ਕਿੱਥੇ ਜਿਹੜੇ ਚੌਂਕੀਦਾਰ ਖੜ੍ਹਦੇ ਹੁੰਦੇ ਸੀ, ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਦੋਸਤੋ, ਜਦੋਂ deewan todar mall ਜੀ ਨੇ ਉਹ ਜਗ੍ਹਾ ਖਰੀਦੀ ਸੀ, ਜੋਤੀ ਸਰੂਪ ਗੁਰਦੁਆਰਾ ਜਿੱਥੇ ਸਥਿਤ ਹੈ, ਤੇ ਉਹ ਅੱਜ ਵੀ ਦੁਨੀਆ ਦੀ ਜਿਹੜੀ ਸਭ ਤੋਂ ਮਹਿੰਗੀ ਜਗ੍ਹਾ ਆਉਂਦੀ ਹੈ, ਜਿੱਥੇ ਖੜ੍ਹਵੀਆਂ ਮੋਹਰਾਂ ਵਿਛਾਈਆਂ ਸੀ। ਤੇ ਉਦੋਂ ਬਾਅਦ ਜਿਹੜੀ ਤਿੰਨ ਗਿੱਠ ਧਰਤੀ ਕਹਿ ਦਈਏ ਆਪਾਂ ਜਿਹੜੀ ਖਰੀਦੀ ਸੀ ਅੰਤਿਮ ਸੰਸਕਾਰ ਕਰਨ ਵਾਸਤੇ। ਤੇ ਅੱਜ ਦੋਸਤੋ ਅੰਦਰ ਚੱਲਦੇ ਹਾਂ। ਦੇਖੋ, ਹਵੇਲੀ ਦਾ ਕੰਮ ਜਿਹੜਾ ਸਾਰੇ ਪਾਸੋਂ ਹੁਣ ਸ਼ੁਰੂ ਹੋ ਗਿਆ। ਜਿੱਥੋਂ ਜਿੱਥੋਂ ਟੁੱਟੀ ਸੀ ਉੱਥੇ ਮੁਰੰਮਤ ਹੈ ਜਿਹੜੀ ਹੋਣ ਲੱਗ ਗਈ ਹਵੇਲੀ ਦੀ। ਹਾਲਾਂਕਿ ਤੁਹਾਨੂੰ ਹੁਣ ਵੀ ਜਿਹੜੀ ਬਹੁਤ ਟੁੱਟੀ ਹੋਈ ਆ, ਪਰ ਇਹਦਾ ਹੌਲੀ ਹੌਲੀ ਜਿਹੜਾ ਕੰਮ ਹੋ ਰਿਹਾ, ਬਿਲਕੁਲ ਉਸੇ ਤਰ੍ਹਾਂ ਜਿਹੜੀ ਬਣਾ ਦਿੱਤੀ ਜਾਊਗੀ ਜਿਵੇਂ ਇਹ ਪਹਿਲਾਂ ਹੁੰਦੀ ਸੀ, ਪੁਰਾਣੇ ਸਮੇਂ 'ਚ ਹੁੰਦੀ ਸੀ, ਅੱਜ ਤੋਂ 300 ਸਾਲ ਪੁਰਾਣੀ ਕਹਿ ਦਈਏ ਬਈ ਜਿਵੇਂ ਉਸ ਟਾਈਮ ਹੁੰਦੀ ਸੀ ਨਾ, ਤਾਂ ਉਸ ਤਰ੍ਹਾਂ ਹੀ ਜਿਹੜੀ ਇਹ ਹਵੇਲੀ ਨੂੰ ਬਣਾ ਦਿੱਤਾ ਜਾਊਗਾ। ਪਹਿਲਾਂ ਇਸ ਹਵੇਲੀ 'ਤੇ ਬਹੁਤਾ ਜ਼ਿਆਦਾ ਆਪਾਂ ਕਹਿ ਦਈਏ ਵੀ ਗੌਰ ਨਹੀਂ ਕੀਤੀ ਹੋਈ। ਬਹੁਤ ਸਮੇਂ ਤੋਂ ਮੈਂ ਵੀ ਆਉਂਦਾ, ਤੁਸੀਂ ਵੀ ਆਉਂਦੇ ਹੋਵੋਗੇ, ਪਰ ਇਸ ਤਰ੍ਹਾਂ ਹੀ ਜਿਹੜੀ ਪਈ ਸੀਗੀ, ਬਿਲਕੁਲ ਟੁੱਟੀ ਫੁੱਟੀ ਸੀ। ਪਰ ਹੁਣ ਜਦੋਂ ਤੁਸੀਂ ਆਉਂਗੇ ਤਾਂ ਤੁਹਾਨੂੰ ਇਹਦੇ ਵਿੱਚ ਜਿਹੜਾ ਬਹੁਤ ਚੇਂਜ ਦੇਖਣ ਨੂੰ ਮਿਲੂਗਾ। ਤੇ ਇੱਧਰ ਦੇਖੋ, ਨਾਲੀ ਡਰੇਨ ਪਾਈਪ ਜਿਹੜੀ ਆਪਾਂ ਉੱਤੋਂ ਕਹਿ ਦਈਏ ਪਾਣੀ ਆਉਂਦਾ ਸੀਗਾ। ਤੇ ਇੱਧਰ ਜਿਹੜੀ ਰਸੋਈ ਦੀ ਅਲਮਾਰੀ ਹੁੰਦੀ ਸੀਗੀ, ਇੱਥੇ ਰਸੋਈ ਦੀ ਅਲਮਾਰੀ, ਜਿਹੜਾ ਵੀ ਸਮਾਨ ਖਾਣ ਪੀਣ ਦਾ ਇੱਥੇ ਟਿਕਦਾ ਹੁੰਦਾ ਸੀ ਉਸ ਵੇਲਿਆਂ 'ਚ। ਤੇ ਇੱਧਰ ਜਿਹੜਾ ਆ ਦੇਖੋ ਤੁਸੀਂ ਪਾਣੀ ਦਾ ਹੋਜ਼ ਸੀਗਾ, ਇੱਥੇ ਵਾਟਰ ਟੈਂਕ ਕਹਿ ਦਈਏ ਆਪਾਂ ਵੀ ਇੱਥੇ ਜਿਹੜਾ ਹੁੰਦਾ ਸੀ, ਇੱਥੋਂ ਪਾਣੀ ਲੈਂਦੇ ਸੀ। ਇੱਧਰ ਚੁੱਲ੍ਹਾ ਹੁੰਦਾ ਸੀ ਤੇ ਇੱਧਰ ਬਾਹਰ ਅੰਦਰ ਜਾਣ ਦਾ ਰਸਤਾ ਹੁੰਦਾ ਸੀਗਾ ਦੋਸਤੋ। ਤੇ ਇੱਧਰਲੇ ਪਾਸੇ ਜਿਹੜਾ ਮੈਂ ਉੱਧਰ ਵੀ ਦਿਖਾਉਣਾ ਤੁਹਾਨੂੰ, ਇੱਧਰ ਦੇਖੋ, ਇੱਧਰ ਵੀ ਜਿਹੜਾ ਸਾਰੇ ਹਵੇਲੀ ਦਾ ਕੰਮ ਚੱਲ ਰਿਹਾ ਹੈਗਾ। ਤੇ ਇੱਧਰਲੇ ਪਾਸੇ ਦੇਖੋ ਤੁਸੀਂ, ਉੱਪਰੋਂ ਦਿਖਾਉਂਦੇ ਆਪਾਂ, ਇੱਧਰ ਪਿੱਛੋਂ ਵੀ ਜਿਹੜੀ ਸਾਰੀ ਕਾਫੀ ਹੱਦ ਤੱਕ ਜਿਹੜੀ ਮੁਰੰਮਤ ਕਰਤੀ ਹਵੇਲੀ ਦੀ। ਤੇ ਪਿਛਲੀ ਵਾਰੀ ਜਦੋਂ ਆਏ ਸੀ ਤਾਂ ਕਾਫੀ ਜਿਹੜੀ ਟੁੱਟੀ ਹੋਈ ਸੀ ਦੋਸਤੋ। ਬਿਲਕੁਲ ਜਦੋਂ ਤੁਸੀਂ ਇਸ ਹਵੇਲੀ ਨੂੰ ਦੇਖੋਗੇ ਤਾਂ ਸਮੁੰਦਰੀ ਜਹਾਜ਼ ਦੇ ਵਾਂਗੂ ਜਿਹੜਾ ਦੇਖਣ ਨੂੰ ਮਿਲੂਗੀ। ਜਹਾਜ਼ ਹਵੇਲੀ ਕਹਿੰਦੇ ਆ deewan todar mall ਜੀ ਦੀ ਜਹਾਜ਼ ਹਵੇਲੀ, ਬਿਲਕੁਲ ਸਮੁੰਦਰੀ ਜਹਾਜ਼ ਦੇ ਨਕਸ਼ੇ ਵਾਂਗੂ ਜਿਹੜਾ ਇਹਦਾ ਬਣਾਈ ਹੋਈ ਹੈਗੀ ਇਹ। ਤੇ ਇੱਧਰ ਦੇਖੋ, ਪਿਛਲੇ ਪਾਸੋਂ ਜਿਹੜੀ ਸਾਰੀ ਮੁਰੰਮਤ ਇਹਦੀ ਕਰ ਦਿੱਤੀ ਦੋਸਤੋ। ਬਹੁਤ ਵੱਡੀ ਦੇਣ ਹੈ ਸਿੱਖ ਇਤਿਹਾਸ ਨੂੰ deewan todar mall ਜੀ ਦੀ। ਪਹਿਲਾਂ ਜਿਹੜੀ ਗੌਰ ਨਹੀਂ ਕੀਤੀ ਗਈ ਹਵੇਲੀ ਤੇ, ਤੇ ਹੁਣ ਜਿਹੜੀ ਬਣਨ ਲੱਗੀ ਹੈਗੀ ਤੇ ਕਾਫੀ ਹੱਦ ਤੱਕ ਜਿਹੜੀ ਥੱਲੋਂ ਵੀ ਪੱਟੀ ਗਈ ਹੈਗੀ। ਤੇ ਆਜੋ ਆਪਾਂ ਤੁਹਾਨੂੰ ਉੱਧਰ ਤੋਂ ਦਿਖਾਉਂਦੇ ਆਂਗੇ। ਆਹ ਰਸੋਈ ਨੂੰ ਜਾਣ ਦਾ ਰਸਤਾ, ਵੇ ਟੂ ਕਿਚਨ।
ਹੁਣ ਵੀ ਬਹੁਤ ਸਾਰੇ ਲੋਕ ਆਉਂਦੇ ਆ ਦੇਖਣ ਹਵੇਲੀ ਨੂੰ। ਤੇ ਕਿਰਪਾ ਕਰਕੇ ਜੋੜੇ ਉਤਾਰ ਕੇ ਜਾਓ ਅੰਦਰ, ਜੇ ਤੁਸੀਂ ਅੰਦਰ ਚੱਲੇ ਹੋ ਤਾਂ। ਪੁਰਾਣਾ ਪਲਾਸਟਰ ਹੁੰਦਾ ਸੀ ਜਿਹੜਾ, ਆਹ ਦੇਖੋ ਤੁਸੀਂ, ਇਹ ਪੁਰਾਣਾ ਪਲਾਸਟਰ ਸੀਗਾ। ਤੇ ਇਧਰਲੇ ਪਾਸੇ ਤਹਿਖਾਨੇ ਦਾ ਰੋਸ਼ਨਦਾਨ ਸੀ ਜਿਹੜਾ ਤੁਸੀਂ ਆਹ ਦੇਖ ਰਹੇ ਹੋ। ਹਾਲੇ ਵੀ ਹੋ ਸਕਦਾ ਇਹਦੀ ਥੱਲੋਂ ਖੁਦਾਈ ਹੋਰ ਵੀ ਹੋ ਸਕਦੀ ਹੈ, ਕਿਉਂਕਿ ਪਹਿਲਾਂ ਜਿਹੜੀ ਇਹ ਕਾਫੀ ਉੱਚੀ ਸੀ ਤੇ ਹੁਣ ਖੁਦਾਈ ਕਰਕੇ ਥੱਲੋਂ ਕਾਫੀ ਜਿਹੜੀ ਕੱਢੀ ਗਈ ਹੈ ਤੇ ਹੋ ਸਕਦਾ ਹੋਰ ਹੋ ਜੇ ਥੋੜ੍ਹੀ ਬਹੁਤੀ। ਕੁਛ ਸਮੇਂ ਤੱਕ ਜਿਹੜਾ ਤੁਹਾਨੂੰ ਹਵੇਲੀ ਦੇ ਅੰਦਰ ਬਹੁਤ ਜਿਹੜਾ ਚੇਂਜ ਦੇਖਣ ਨੂੰ ਮਿਲੂਗਾ, ਬਿਲਕੁਲ ਉਸੇ ਤਰ੍ਹਾਂ ਬਣ ਜੂ ਜਿਵੇਂ ਇਹ ਪਹਿਲਾਂ ਹੁੰਦੀ ਸੀਗੀ, ਹੈ ਨਾ। ਤੇ ਇੱਧਰ ਦੇਖੋ ਦੋਸਤੋ, ਇਹ ਜਿਹੜੇ ਕਮਰੇ ਬਣੇ ਹੁੰਦੇ ਸੀ ਉਸ ਵੇਲੇ, ਤੇ ਇਹਨਾਂ ਦੇ ਬਕਾਇਦਾ ਉੱਪਰ ਲਿਖਿਆ ਵੀ ਹੋਇਆ ਹੈ। ਇਹ ਤਹਿਖਾਨੇ ਦੀਆਂ ਜਿਹੜੀਆਂ ਪੌੜੀਆਂ ਹੁੰਦੀਆਂ ਸੀ, ਚੂਨੇ ਤੇ ਇੱਟਾਂ ਦਾ ਬਣਿਆ ਪੁਰਾਣਾ ਪੱਥਰ ਸੀਗਾ ਜਿਹੜਾ ਅੱਜ ਵੀ ਮੌਜੂਦ ਹੈ। ਤੇ ਉਸੇ ਤਰ੍ਹਾਂ ਜਿਹੜੀਆਂ ਮਸੂਰੀ ਇੱਟਾਂ ਲੱਗਦੀਆਂ ਸੀ ਉਸ ਵੇਲੇ, ਉਸੇ ਤਰ੍ਹਾਂ ਲਾਈਆਂ ਗਈਆਂ ਨੇ, ਜਿੱਥੋਂ ਵੀ ਮੁਰੰਮਤ ਕੀਤੀ ਗਈ ਹੈ ਉਸੇ ਤਰ੍ਹਾਂ ਲਾਈਆਂ ਗਈਆਂ ਨੇ। ਹਾਲਾਂਕਿ ਜਿਹੜੀਆਂ ਪਹਿਲਾਂ ਵੀ ਬਹੁਤ ਬਚੀਆਂ ਹੋਈਆਂ ਨੇ ਤੇ ਜਿੱਥੋਂ ਟੁੱਟਦੀ ਜਾ ਰਹੀ ਸੀ ਉੱਥੋਂ ਸਾਂਭ ਸੰਭਾਲ ਜਿਹੜੀ ਇਸ ਹਵੇਲੀ ਦੀ ਕੀਤੀ ਗਈ ਹੈ। Fatehgarh sahib ਜਿਹੜਾ ਮੇਨ ਗੁਰੂ ਘਰ ਹੈ, ਉੱਥੋਂ ਸਿਰਫ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜੀ ਹਵੇਲੀ ਹੈਗੀ। ਜਦੋਂ ਆਪਾਂ ਫਾਟਕ ਟੱਪਦੇ ਹਾਂ ਤੇ ਖੱਬੇ ਹੱਥ ਜਿਹੜਾ ਰਸਤਾ ਮੁੜਦਾ ਹੈਗਾ ਤੇ ਉੱਥੋਂ ਆਪਾਂ ਇਸ ਹਵੇਲੀ ਨੂੰ ਆ ਸਕਦੇ ਹਾਂ ਤੇ ਵੇਖ ਸਕਦੇ ਹਾਂ, ਹੈ ਨਾ। ਤੇ ਇੱਧਰ ਦੇਖੋ ਦੋਸਤੋ, ਆਜੋ ਤੁਹਾਨੂੰ ਖੂਹ ਦਿਖਾਉਂਦੇ, ਇੱਕ ਪੁਰਾਤਨ ਖੂਹ ਜਿਹੜਾ ਉਸ ਟਾਈਮ ਪਾਣੀ ਦਾ ਆਪਾਂ ਕਹਿ ਦਈਏ ਸਾਧਨ ਹੁੰਦਾ ਸੀਗਾ ਜਿਹੜਾ, ਤੇ ਬਹੁਤ ਡੂੰਘਾ ਸੀ ਨਾ। ਜੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਨੇੜੇ ਜਾ ਕੇ ਉਹ ਵੀ। 28 ਦਸੰਬਰ 13 ਪੋਹ ਨੂੰ ਜਿਹੜਾ ਛੋਟੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ ਤੇ ਉਸ ਦਿਨ ਜਿਹੜੀ ਸੂਬੇ sirhind ਤੋਂ ਸਾਰੀ ਜਗ੍ਹਾ ਖਰੀਦੀ ਸੀ ਮੋਹਰਾਂ ਵਿਛਾ ਕੇ deewan todar mall ਜੀ ਨੇ, ਤੇ ਉਹਨਾਂ ਦੀ ਜਿਹੜੀ ਪੁਰਾਤਨ ਹਵੇਲੀ ਇੱਕ ਵਾਰੀ ਮੈਂ ਫੇਰ ਦੱਸਦਾ। ਤੇ ਇੱਧਰ ਦੇਖੋ ਜਿਹੜਾ ਸਾਰਾ ਕੰਮ ਖੁਦਾਈ ਦਾ ਬਿਲਕੁਲ ਜਿਹੜਾ ਚੱਲੀ ਜਾਂਦਾ, ਜਿੱਥੋਂ ਜਿੱਥੋਂ ਹਵੇਲੀ ਟੁੱਟ ਰਹੀ ਹੈ ਉੱਥੇ ਉੱਥੇ ਜਿਹੜੀ ਦੁਬਾਰਾ ਇਹਦੀ ਮੁਰੰਮਤ ਕੀਤੀ ਜਾ ਰਹੀ ਹੈ। deewan todar mall ਜੀ ਇੱਕ ਵਾਰ ਗੁਰੂ ਤੇਗ ਬਹਾਦਰ ਜੀ ਨੂੰ ਮਿਲੇ ਸੀ ਤੇ ਉਦੋਂ ਉਹਨਾਂ ਨੇ ਕਿਹਾ ਸੀ ਗੁਰੂ ਤੇਗ ਬਹਾਦਰ ਜੀ ਨੂੰ ਵੀ ਮੇਰੇ ਲਾਇਕ ਕੋਈ ਸੇਵਾ ਹੋਵੇ ਤਾਂ ਦੱਸਿਓ ਜ਼ਰੂਰ। ਤਾਂ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਨੂੰ ਕਿਹਾ ਸੀ ਵੀ ਤੇਰੇ ਤੇ ਵੀ ਇੱਕ ਜਿਹੜਾ ਅਜਿਹਾ ਦਿਨ ਆਊਗਾ ਵੀ ਤੈਨੂੰ ਸਾਡੀ ਜਿਹੜੀ ਕਰਨੀ ਪਊਗੀ ਸੇਵਾ। ਤਾਂ ਉਸ ਬਦਲੇ ਤੁਸੀਂ ਦੇਖੋ ਨਾ ਕਿੱਡੀ deewan todar mall ਜੀ ਨੇ ਜਿਹੜੀ ਸੇਵਾ ਨਿਭਾਈ ਹੈ। ਤੇ ਆਹ ਦੋਸਤੋ ਖੂਹ ਹੈ ਪੁਰਾਣਾ ਤੇ ਪੁਰਾਤਨ ਖੂਹ ਹੈ, ਤੁਸੀਂ ਵੇਖ ਸਕਦੇ ਹੋ ਹਾਲੇ ਵੀ ਜਿਹੜਾ ਮੌਜੂਦ ਹੈ ਉਸੇ ਤਰ੍ਹਾਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।